ਮੈਨੂੰ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਇੱਥੋਂ ਤੱਕ ਕਿ ਮੈਨੂੰ ਮਾਰਨ ਦੀ ਮੇਰੇ ਦੀ ਸੁਪਾਰੀ ਦਿੱਤੀ ਹੋਈ ਹੈ। deep sidhu ਇੱਕ ਗੱਲ ਕਹਿੰਦਾ ਹੁੰਦਾ ਸੀ, ਸਾਨੂੰ ਹਾਲੇ ਤੱਕ ਇਹੀ ਨਹੀਂ ਪਤਾ ਸਾਡਾ ਦੁਸ਼ਮਣ ਕੌਣ ਆ।
ਨਾ ਤਾਂ ਸਾਨੂੰ ਇਹ ਪਤਾ ਲੱਗ ਰਿਹਾ ਸਾਡਾ ਦੁਸ਼ਮਣ ਕੌਣ ਆ, ਤੇ ਨਾਲ ਸਾਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਸਾਡਾ ਲੀਡਰ ਕੌਣ ਆ, ਸਾਡਾ ਜਰਨੈਲ ਕੌਣ ਆ।
ਰਿਕਾਰਡਿੰਗਾਂ ਨੇ ਪੁਲਿਸ ਕੋਲ। ਚੋ ਇਹ ਬਹੁਤ ਆ ਯਾਰ ਕਈ ਬੰਦਿਆਂ ਨੂੰ ਇਹਨਾਂ ਚੀਜ਼ਾਂ ਦਾ ਕਿ ਖਨੀ ਕਿੰਨੀ ਕੁ ਪਾਵਰ ਹੋ। ਚਾਰ ਪੁਸ਼ਤਾਂ 'ਚ ਮੇਰੇ ਬਾਬਾ ਜੀ, ਮੇਰੇ ਫਾਦਰ ਸਾਹਿਬ, ਅਸੀਂ ਔਰ ਸਾਡੇ ਬੱਚਿਆਂ ਨੇ ਸੂਈ ਦੇ ਨੱਕੇ ਜਿੰਨਾ ਕਦੇ ਪੰਥ ਦਾ, ਪੰਜਾਬ ਦਾ ਵਿਰੋਧ ਕੀਤਾ ਹੋਵੇ, ਅਸੀਂ ਭੁਗਤਣ ਨੂੰ ਤਿਆਰ ਹਾਂ। ਮੈਨੂੰ ਅੱਜ deep sidhu ਦੀ ਗੱਲ ਕਰਨ ਤੋਂ ਰੋਕਿਆ ਜਾ ਰਿਹਾ, ਮੈਨੂੰ ਡਰਾਇਆ ਜਾ ਰਿਹਾ, ਮੈਨੂੰ ਇਹ ਅਹਿਸਾਸ ਕਰਾਇਆ ਜਾ ਰਿਹਾ ਕਿ ਤੇਰੀ ਹੁਣ ਲੋੜ ਨਹੀਂ ਹੈਗੀ। ਜਣਾ ਕਣਾ ਹੀ ਜਿਹਦੇ ਮਗਰ ਚਾਰ ਜਕਾਰੇ ਸੰਗਤ ਛੱਡਣ ਲੱਗ ਜਾਂਦੀ ਹੈ, ਜਿਹਦੇ ਤੇ ਆਸ ਹੋ ਜਾਂਦੀ ਹੈ, ਉਹ ਕਹਿ ਦਿੰਦਾ ਪਹਿਲਾਂ ਮੈਂ ਨਵੀਂ ਪਾਰਟੀ ਬਣਾਉਂਗਾ। ਨਵੀਂ ਪਾਰਟੀ ਬਣਾ ਕੇ ਕੀ ਹੋ ਜਾਊਗਾ? ਜੇ ਪੰਜਾਬ ਦੀ ਯਾਰ ਪੰਥ ਦੀ ਗੱਲ ਕਰਨੀ ਆ, ਇੱਕ ਝੰਡੇ ਥੱਲੇ ਹੋ ਕੇ ਕਿਉਂ ਨਹੀਂ ਕੀਤੀ ਜਾ ਸਕਦੀ?
Talwara ਸਾਹਿਬ, ਕਈ ਜਿਹੜੇ ਸਿਆਸੀ ਤੌਰ ਦੇ ਉੱਤੇ ਵਿਚਰਦੇ ਨੇ ਜਾਂ ਸਿਆਸੀ ਤੌਰ ਦੇ ਉੱਤੇ ਹਰ ਚੀਜ਼ ਦਾ ਐਨਾਲਾਈਜ਼ ਕਰਦੇ ਨੇ, ਉਹ ਹੁਣ ਇਹ ਸਵਾਲ ਚੁੱਕਦੇ ਨੇ, ਕਹਿੰਦੇ ਕਿ ਜੇ ਨਵਾਂ akali dal ਜਿਸ ਦਾ ਐਲਾਨ ਉਸ ਸਟੇਜ ਤੋਂ ਹੋਇਆ ਜਿੱਥੇ ਸੰਤਾਂ ਦੇ ਭਰਾ ਦਾ ਭੋਗ ਪੈਂਦਾ, ਕਹਿੰਦੇ ਜਿਹੜੇ akali dal ਦਾ ਉੱਥੋਂ ਐਲਾਨ ਹੋਇਆ ਉਹਦੇ ਪਿੱਛੇ ਵੀ bjp ਆ। ਸਿੱਧੇ ਤੌਰ ਦੇ ਉੱਤੇ ਸਵਾਲ ਉਹ ਤਾਂ ਰਾਜਦੇਵ ਖਾਲਸਾ ਹੋਣੇ ਦੇ ਚੁੱਕਦੇ ਨੇ, ਕਹਿੰਦੇ ਇਹ ਤਾਂ rss ਦਾ ਪ੍ਰਚਾਰ ਕਰਦੇ ਰਹੇ ਨੇ, ਇਹ ਉਹ ਰਹੇ ਨੇ ਜਿਹੜੇ ਪੰਜਾਬ ਦੇ ਵਿੱਚ ਕਹਿੰਦੇ ਸੀ ਕਿ rss ਸਿੱਖਾਂ ਨੂੰ ਧੋਖਾ ਨਹੀਂ ਦਊਗੀ, rss ਸਿੱਖਾਂ ਦਾ ਬਹੁਤ ਵੱਡਾ ਫਾਇਦਾ ਕਰਨਾ ਚਾਹੁੰਦੀ ਹੈ। ਕਹਿੰਦੇ ਉਹ ਲੋਕ ਨੇ ਜਿਹੜੇ ਅੱਜ ਕਹਿ ਰਹੇ ਨੇ ਕਿ ਨਵਾਂ akali dal ਬਣਾਵਾਂਗੇ, ਅੱਗੇ ਲਾਵਾਂਗੇ ਸਰਬਜੀਤ ਸਿੰਘ ਖਾਲਸਾ ਜਾਂ ਇਹਨਾਂ ਸਾਰਿਆਂ ਨੂੰ।
ਬਿਲਕੁਲ ਜੀ, ਇੱਕ ਪਿੱਛੇ ਜੇ 1984 ਤੋਂ ਬਾਅਦ ਇੱਕ ਕਿਸੇ ਇੰਡੀਅਨ ਸਟੇਟ ਦੇ ਬੰਦੇ ਨੇ ਕੋਈ ਕਿਤਾਬ ਲਿਖੀ ਹੈ, ਉਹਦੇ ਵਿੱਚ ਜਸਵੀਰ ਸਿੰਘ ਰੋਡੇ ਉਹਨਾਂ ਦਾ ਜ਼ਿਕਰ ਕੀਤਾ ਉਹਨਾਂ ਨੇ, ਤੇ ਰਾਜਦੇਵ ਸਿੰਘ ਖਾਲਸੇ ਨੂੰ ਕਾਤੋਂ ਆਪਾਂ ਪੰਥਕ ਮੰਨਦੇ ਹਾਂ, ਉਹ ਕਾਤੋਂ ਪੰਥਕ ਹੋ ਗਿਆ ਜੀ? ਜਿਹੜਾ ਬੰਦਾ rss bjp ਦਾ ਉਰੇ ਦਾ ਹੈੱਡ ਰਿਹਾ ਹੋਵੇ, ਉਹ ਤੋਂ ਤੁਸੀਂ ਕੀ ਆਸ ਰੱਖ ਸਕਦੇ ਹੋ? ਉਹ ਤੇ ਕੋਈ ਆਸ ਨਹੀਂ ਰੱਖੀ ਜਾ ਸਕਦੀ। ਜਿਹੜੇ ਸੁਹਿਰਦ ਸਿੱਖ ਨੇ, ਜਿਨ੍ਹਾਂ ਨੇ ਪੰਜਾਬ ਲਈ ਕੁਰਬਾਨੀਆਂ ਕੀਤੀਆਂ ਨੇ, ਜਿਨ੍ਹਾਂ ਨੇ ਪੰਜਾਬ ਲਈ ਤਸ਼ੱਦਦ ਝੱਲਿਆ, ਉਹਨਾਂ ਤੇ ਇਤਬਾਰ ਕਰ ਸਕਦੇ ਹਾਂ। ਠੀਕ ਹੈ, ਇੱਕ ਨਵਾਂ ਧੜਾ ਖੜਾ ਹੋਰ ਕਰਕੇ ਨਵੇਂ ਨਵੇਂ ਬਖੇੜੇ ਹੋਰ ਆਪਾਂ ਖੜੇ ਕਰ ਲਾਂਗੇ ਯਾਰ। ਇਹਦਾ ਮਤਲਬ ਅਸੀਂ ਨਿੱਜ ਛੱਡਣ ਨੂੰ ਤਿਆਰ ਨਹੀਂ, ਅਸੀਂ ਹੰਕਾਰ ਨਹੀਂ ਛੱਡ ਰਹੇ। ਇਕੱਠੇ ਕਿਉਂ ਨਹੀਂ ਹੋ ਰਹੇ? ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਜੇ ਜਿਹੜਾ ਵੀ ਪੰਜਾਬ ਦਾ ਔਰ ਪੰਥ ਦਾ ਭਲਾ ਚਾਹੁੰਦਾ, ਉਹ ਸਾਰਾ ਨਿੱਜ ਛੱਡ ਕੇ ਇੱਕ ਝੰਡੇ ਥੱਲੇ ਇਕੱਠੇ ਹੋਵੇ। ਆਪਣੇ ਕੋਲ ਹੈਗਾ ਸਾਰਾ ਕੁਝ।
ਜੇ ਰਾਜਦੇਵ ਸਿੰਘ ਖਾਲਸਾ ਅਗਵਾਈ ਕਰਕੇ ਨਵੇਂ akali dal ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ Palwinder Singh Talwara ਜਾਂ ਉਹਨਾਂ ਦਾ ਧੜਾ ਇਹਦਾ ਵਿਰੋਧ ਕਰੂਗਾ?
ਦੇਖੋ, ਜਿਹੜਾ ਵੀ ਬੰਦਾ bjp rss ਨਾਲ ਹੈ, ਪਲਵਿੰਦਰ ਸਿੰਘ ਉਹਦੀ ਕਦੇ ਸਪੋਰਟ ਨਹੀਂ ਕਰੂਗਾ।
ਕਦੇ ਵੀ। ਜਿਹੜਾ ਬੰਦਾ ਪੰਜਾਬ ਔਰ ਪੰਥ ਦੀ ਗੱਲ ਕਰੂਗਾ, ਉਹਦੀ ਡਟ ਕੇ ਸਪੋਰਟ ਵੀ ਕਰੂੰਗਾ, ਉਹਦੀਆਂ ਗੱਲਾਂ ਦਾ ਸਵਾਗਤ ਵੀ ਕਰੂੰਗਾ, ਉਹ ਚਾਹੇ ਕੋਈ ਹੋਵੇ। ਪਰ ਯਾਰ ਤੁਸੀਂ bjp ਔਰ rss ਦੀ ਗੋਦੀ 'ਚ ਬੈਠ ਕੇ ਤੁਸੀਂ ਪੰਜਾਬ ਦਾ ਕੀ ਸਵਾਰ ਦੇਂਗੇ ਔਰ ਸਿੱਖਾਂ ਦਾ ਕੀ ਸਵਾਰ ਦੇਂਗੇ? ਮਖੌਟੇ ਪਾਏ ਹੋਏ ਨੇ ਯਾਰ, ਮਖੌਟੇ ਪਾਏ ਹੋਏ ਨੇ, ਉੱਤੇ 'ਚ ਹੀ ਕਿਰਪਾਨਾਂ ਪਾ ਲੈਂਦੇ ਨੇ ਫਿਰ ਲੋਕਾਂ ਨੂੰ ਦਿਖਾਉਣ ਦੇ ਮਾਰੇ ਵੀ ਅਸੀਂ ਪੰਥਕ ਹਾਂ। ਜਿੱਦਣ RSS BJP ਦੀ ਗੋਦੀ 'ਚ ਬੈਠੇ ਸੀ ਜਾ ਕੇ, ਉਦਣ ਦਿਖਦਾ ਨਹੀਂ ਸੀ ਵੀ ਪੰਜਾਬ ਵੀ ਹੈਗਾ, ਪੰਥ ਵੀ ਹੈਗਾ? ਨਹੀਂ, ਇਹਨਾਂ ਲੋਕਾਂ ਨੂੰ ਕੁਰਸੀ ਪਿਆਰੀ ਹੈ, ਇਹਨਾਂ ਨੂੰ ਸ਼ੋਹਰਤ ਪਿਆਰੀ ਹੈ, ਪੰਜਾਬ ਔਰ ਪੰਥ ਨਹੀਂ ਪਿਆਰਾ ਹੈਗਾ। ਪੰਜਾਬ ਔਰ ਪੰਥ ਜੇ ਪਿਆਰਾ ਹੋਵੇ, ਉਧਰ ਕਦੇ ਨਹੀਂ ਜਾਂਦਾ। ਸੰਤ ਜਰਨੈਲ ਸਿੰਘ ਨੂੰ ਕਿਉਂ ਨਾ ਕੋਈ ਲੈ ਗਿਆ? ਸਾਡੇ 2.5 ਲੱਖ ਸ਼ਹਾਦਤ ਹੋ ਗਈ, ਸਾਡੇ ਉਹਨਾਂ ਸਿੰਘਾਂ ਨੂੰ ਕਿਉਂ ਨਾ ਕੋਈ ਲੈ ਗਿਆ? deep sidhu ਨੂੰ ਕਿਉਂ ਨਾ ਕੋਈ ਲੈ ਗਿਆ? ਸਾਨੂੰ ਲਿਜਾ ਕੇ ਦਿਖਾ ਦੇਣ, ਅਸੀਂ ਕਿਵੇਂ ਚਲੇ ਜਾਵਾਂਗੇ ਜੀ ਪੰਜਾਬ ਨੂੰ ਔਰ ਪੰਥ ਨੂੰ ਛੱਡ ਕੇ? ਸਾਰੇ ਜਿੰਨੇ ਸੁਹਿਰਦ ਬੰਦੇ ਨੇ, ਜਿਨ੍ਹਾਂ ਨੇ ਪੰਜਾਬ ਲਈ ਪੰਥ ਲਈ ਕੁਰਬਾਨੀਆਂ ਕੀਤੀਆਂ ਨੇ, ਸਾਰਿਆਂ ਨੂੰ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਕੱਠੇ ਹੋ ਜਾਓ ਜੇ ਪੰਜਾਬ ਦਾ ਔਰ ਕੁਛ ਪੰਥ ਦਾ ਸਵਾਰਨਾ ਚਾਹੁੰਦੇ ਹੋ। ਯਾਰ ਆਪਾਂ ਬੰਦੀ ਸਿੰਘ ਤਾਂ ਰਿਹਾ ਨਹੀਂ ਕਰਾ ਸਕੇ, ਜਿੰਨੀਆਂ ਸਜ਼ਾਵਾਂ ਨੇ ਉਦੋਂ ਦੁੱਗਣੀਆਂ ਤੋਂ ਵੱਧ ਕਿਹੜਾ ਮਸਲਾ ਆਪਾਂ ਹੱਲ ਕਰਾ ਸਕੇ ਆ? ਸਾਨੂੰ ਤੁੰਨ ਕੇ ਤਾਂ ਰੱਖਤਾ ਸੈਂਟਰ ਗੌਰਮੈਂਟ ਨੇ, ਪਾਣੀ ਸਾਡਾ ਲੁੱਟ ਕੇ ਲੈ ਗਏ, ਬਿਜਲੀ ਯਾਰ ਸਾਡੀ ਲੈ ਗਏ, ਠੀਕ ਹੈ, ਬੰਦੀ ਸਿੰਘ ਸਾਡੇ ਨਹੀਂ ਛੱਡਦੇ। ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਇੰਨੇ ਸਾਡੇ ਨੌਜਵਾਨ ਸ਼ਹੀਦ ਹੋ ਗਏ, ਕਿਸੇ ਦਾ ਸਾਨੂੰ ਇਨਸਾਫ ਨਹੀਂ ਮਿਲਿਆ। ਦਿੱਲੀ 'ਚ ਸਾਡੀ ਨਸਲਕੁਸ਼ੀ ਕਰਤੀ, ਉਹਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਫਿਰ ਆਪਾਂ ਹੋਰ ਪਾਰਟੀਆਂ ਬਣਾ ਕੇ ਕੀ ਕਰ ਲਾਂਗੇ? ਇਹ ਜਿਹੜੀਆਂ ਪਾਰਟੀਆਂ ਬਣਾਉਣੀਆਂ ਨੇ ਤਾਂ ਯਾਰ ਇੱਕ ਦੂਏ ਪ੍ਰਤੀ ਈਰਖ ਹੈ, ਇਹ ਤਾਂ ਜੈਲਸੀ ਹੈ ਇੱਕ ਦੂਏ ਪ੍ਰਤੀ, ਬਈ ਹਉਮੈ ਹੈ ਇੱਕ ਕਿਸਮ ਦੀ ਵੀ ਮੈਂ ਹੀ ਆਖਣੀ ਸਾਰਾ ਕੁਝ। ਇਹ ਦਸਮ ਪਾਤਸ਼ਾਹ ਦਾ ਪੰਥ ਹੈ ਜੀ, ਇਹਦੇ ਤੇ ਜਿਹੜਾ ਪੰਜਾਬ ਨੂੰ ਔਰ ਪੰਥ ਨੂੰ ਸਮਰਪਿਤ ਹੋ ਕੇ ਅੱਗੇ ਵਧੂਗਾ, ਦਸਮ ਪਾਤਸ਼ਾਹ ਨੇ ਹੱਥ ਉਹਦੇ ਤੇ ਰੱਖਣਾ। ਨਹੀਂ ਬੜੇ ਆਏ ਤੇ ਬੜੇ ਗਏ, ਕੁਛ ਨਹੀਂ ਬਣਨਾ ਹੈਗਾ ਇੱਕਣ। ਇਸ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਮੈਂ ਅੱਜ ਤੱਕ ਦੀਪ ਔਰ ਮੈਂ ਇਹੀ ਗੱਲ ਕਹਿੰਦੇ ਰਹੇ, ਛੋਟੇ ਛੋਟੇ ਧੜਿਆਂ 'ਚ ਆਪਾਂ ਵੰਡੇ ਹੋਏ ਆ, ਠੀਕ ਹੈ, ਨਿੱਜ ਦੀ ਸਿਆਸਤਾਂ ਕਰਦੇ ਆ, ਉੱਥੇ ਕੁਛ ਨਹੀਂ ਨਿਕਲਣਾ। ਪੰਥ ਨੂੰ ਔਰ ਪੰਜਾਬ ਨੂੰ ਯਾਰ ਸਮਰਪਿਤ ਹੋ ਕੇ ਤਾਂ ਦੇਖੋ, ਸਾਰਾ ਕੁਛ ਬਣੂਗਾ। ਆਪਾਂ ਤਾਂ ਇੱਕ ਦੂਏ ਨੂੰ ਨਿੰਦਣ ਲੱਗੇ ਹੋਏ ਆ। ਜਿੰਨਾ ਸਿੱਖ ਇੱਕ ਦੂਸਰੇ ਨੂੰ ਬਦਨਾਮ ਕਰਦੇ ਨੇ ਯਾਰ ਕੋਈ ਵੀ ਨਹੀਂ ਕਰਦਾ। ਕਦੇ ਤੁਸੀਂ ਹਿੰਦੂ ਦੇਖੇ ਨੇ, ਕਦੇ ਮੁਸਲਮਾਨ ਦੇਖੇ ਨੇ, ਕਦੇ ਈਸਾਈ ਦੇਖੇ ਨੇ? ਆਪਾਂ ਇੱਕ ਦੂਏ ਨੂੰ ਨਿੰਦਣ ਤੇ ਜ਼ੋਰ ਲਾਇਆ ਪਿਆ। ਪੰਜਾਬ ਦਾ ਪੰਥ ਦਾ ਕੀ ਸਵਾਰ ਦਾਂਗੇ? ਤੇ ਇੱਥੇ ਤੱਕ ਹੈ ਕਿ ਜਿਹੜੇ ਪੋਲੀਟੀਕਲ ਬੰਦੇ ਜਾਂ ਧਾਰਮਿਕ ਬੰਦੇ ਵਿਚਰਦੇ ਨੇ, ਜਿਹੜੇ ਵਿਚਰ ਰਹੇ ਨੇ, ਜਿਨ੍ਹਾਂ ਨੇ ਉਮਰਾਂ ਕੱਢਤੀਆਂ, ਉਹਨਾਂ ਨੂੰ ਡਰਾਇਆ ਜਾ ਰਿਹਾ ਕਿ ਪੰਥ ਦੀ ਯਾਰ ਪੰਜਾਬ ਦੀ ਗੱਲ ਨਾ ਕਰੋ। ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਉਹਨਾਂ ਦੀਆਂ ਸੁਪਾਰੀਆਂ ਦਿੱਤੀਆਂ ਜਾ ਰਹੀਆਂ ਨੇ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਕਾਫੀ ਕੁਝ ਬਾਹਰ ਨਿਕਲ ਕੇ ਆਊਗਾ ਕਿ 4-5 ਵੱਡੇ ਜਿਹੜੇ ਪੰਥਕ ਚਿਹਰੇ ਨੇ ਉਹਨਾਂ ਨੂੰ ਮਾਰਨ ਦੀਆਂ ਯਾਰ ਸੁਪਾਰੀਆਂ ਦਿੱਤੀਆਂ ਜਾ ਰਹੀਆਂ ਨੇ। ਸਾਰਾ ਕੁਝ ਹੈ ਸਟੇਟ ਕੋਲ।
ਉਹ ਜਦ ਕੱਢਦੇ ਨੇ ਜਦ ਕੋਈ ਸਮਾਂ ਆਊਗਾ।
ਹੂੰ
ਔਰ ਆਪਾਂ ਇਹ ਗੱਲਾਂ ਸਮਝਦੇ ਹੀ ਨਹੀਂ ਹੈਗੇ। ਆਪਾਂ ਨੂੰ ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਸਾਨੂੰ ਹਲੇ ਤੱਕ ਇਹੀ ਨਹੀਂ ਪਤਾ ਸਾਡਾ ਦੁਸ਼ਮਣ ਕੌਣ ਆ,
ਹੂੰ
ਸਾਨੂੰ ਕੌਣ ਹੈਰਾਨ ਕਰ ਰਿਹਾ, ਅਸੀਂ ਯਾਰ ਕਿਹਦੇ ਇਸ਼ਾਰੇ ਤੇ ਚੱਲ ਰਹੇ ਹਾਂ।
ਹੂੰ
ਦਸਮ ਪਾਤਸ਼ਾਹ ਦਾ ਇਹ ਇਸ਼ਾਰਾ ਸੀ, ਪੰਥ ਦਾ ਇਹ ਇਸ਼ਾਰਾ ਕਿ ਜਿਹੜਾ ਕੋਈ ਪੰਥ ਦੀ ਧਰਮ ਦੀ ਗੱਲ ਕਰਦਾ ਉਹਨੂੰ ਮਾਰ ਦਿਓ, ਉਹਦੀ ਸੁਪਾਰੀ ਦੇ ਦਿਓ। ਮੈਨੂੰ ਅੱਜ ਦੀਪ ਸਿੱਧੂ ਦੀ ਗੱਲ ਕਰਨ ਤੋਂ ਰੋਕਿਆ ਜਾ ਰਿਹਾ, ਮੈਨੂੰ ਡਰਾਇਆ ਜਾ ਰਿਹਾ, ਮੈਨੂੰ ਇਹ ਅਹਿਸਾਸ ਕਰਾਇਆ ਜਾ ਰਿਹਾ ਕਿ ਤੇਰੀ ਹੁਣ ਲੋੜ ਨਹੀਂ ਹੈਗੀ। ਠੀਕ ਹੈ ਜੀ। ਇਸ ਵਾਸਤੇ ਆਉਣ ਵਾਲੇ ਸਮੇਂ 'ਚ ਬਹੁਤ ਕੁਝ ਨੰਗਾ ਹੋਊਗਾ ਤੇ ਇਹਦੇ ਵਾਸਤੇ ਸਾਰੇ ਪੰਥ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪਊ, ਨਹੀਂ ਇੱਕ ਵਾਰੀ ਫੇਰ ਉਰੇ 84 ਵਰਗੇ ਦਿਨ ਪੈਦਾ ਹੋਣਗੇ ਔਰ ਸਿੱਖਾਂ ਨੂੰ ਮਾਰਿਆ ਜਾਊਗਾ ਔਰ ਮਰਵਾਉਣ ਵਾਲੇ ਸਿੱਖ ਹੋਣਗੇ।
ਹੂੰ
ਇਸ ਵਾਸਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ ਅਸੀਂ ਤਾਂ ਉਰੇ ਸਹਿਜ ਪਾਠ ਆਰੰਭੇ ਹੋਏ ਨੇ ਸਾਰੇ ਪੰਥ ਦੀ ਚੜ੍ਹਦੀ ਕਲਾ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਪੰਥ ਦੀ ਏਕਤਾ ਲਈ। ਰਾਜ ਕਰੇਗਾ ਖਾਲਸਾ ਦੇ ਜਿਹੜਾ ਰਾਜ ਕਰੇਗਾ ਖਾਲਸਾ ਦੇ ਸੰਕਲਪ ਨੂੰ ਪੂਰਾ ਕਰਨ ਲਈ ਹਰੇਕ ਸੰਗਰਾਂਦ ਨੂੰ ਭੋਗ ਪਾਉਂਦੇ ਆ ਕਿ ਸੱਚੇ ਪਾਤਸ਼ਾਹ ਸੁਮੱਤ ਬਖਸ਼।
ਹੂੰ
ਜਿਹੜੇ ਜਿਹੜੇ ਬੰਦੇ ਅੱਜ ਗੱਲਾਂ ਕਰਦੇ ਨੇ ਉਹਨਾਂ ਦਾ ਤਾਂ ਪੰਥ ਨਾਲ ਕਦੇ ਬਹੁਤਾ ਦੂਰ ਦਾ ਵੀ ਵਾਹ ਵਾਸਤਾ ਨਹੀਂ ਰਿਹਾ ਯਾਰ।
ਹੂੰ
ਕੋਈ ਕਿਸੇ ਨੂੰ ਡਰਾ ਥੋੜ੍ਹਾ ਸਕਦਾ। ਜਿਹੜਾ ਦਸਮ ਪਾਤਸ਼ਾਹ ਦਾ ਪੁੱਤਰ ਆ ਉਹਨੂੰ ਕੌਣ ਡਰਾ ਲੂਗਾ ਜੀ?
Palwinder Singh Talwara ਨੂੰ ਵੀ ਸਿਕਿਉਰਿਟੀ ਦਿੱਤੀ ਗਈ ਹੈ, ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿਸੇ ਪਾਸਿਓਂ?
ਬਿਲਕੁਲ ਬਿਲਕੁਲ ਮੈਨੂੰ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਇੱਥੋਂ ਤੱਕ ਕਿ ਮੈਨੂੰ ਮਾਰਨ ਦੀ ਮੇਰੇ ਦੀ ਸੁਪਾਰੀ ਦਿੱਤੀ ਹੋਈ ਹੈ।
ਹੂੰ
ਸਾਰੀ ਪੁਲਿਸ ਨੂੰ ਇਸ ਗੱਲ ਦਾ ਪਤਾ, ਰਿਕਾਰਡਿੰਗਾਂ ਨੇ ਪੁਲਿਸ ਕੋਲ।
ਕਿਹਨੇ ਦਿੱਤੀ ਤੁਹਾਡੀ ਸੁਪਾਰੀ?
ਕਿਸੇ ਨੇ ਦਿੱਤੀ ਜੀ, ਹੁਣ ਜੇ ਹਾਲੇ ਨਹੀਂ ਮੈਂ ਨਾਂ ਲੈਣਾ, ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਦਾਰ ਸਿਮਰਨਜੀਤ ਸਿੰਘ mann ਹੋਣੀ, ਮੈਂ ਦੇਖੋ ਮੇਰੇ ਦਾੜ੍ਹੀ ਵੀ ਨਹੀਂ ਸੀ ਆਈ, 1983 ਤੋਂ ਲੈ ਕੇ ਪੰਜਾਬ ਲਈ ਪੰਥ ਲਈ ਤੁਰੇ ਫਿਰਦੇ ਹਾਂ।
ਹੂੰ
ਸਾਡੇ ਪੂਰੇ ਪਰਿਵਾਰ ਨੇ ਤਨ ਮਨ ਧਨ ਨਾਲ ਪੰਥ ਦੀ ਸੇਵਾ ਕੀਤੀ ਆ, ਕਦੇ ਕੋਈ ਅਹੁਦਾ ਨਹੀਂ ਲਿਆ।
ਹੂੰ
ਠੀਕ ਹੈ ਜੀ। ਅੱਜ ਸਾਨੂੰ ਡਰਾਇਆ ਜਾ ਰਿਹਾ, ਠੀਕ ਹੈ, ਸਾਨੂੰ ਮਾਰਨ ਲਈ ਬੰਦੇ ਭੇਜੇ ਜਾ ਰਹੇ ਨੇ ਕਿ ਉਹਨੂੰ ਮਾਰ ਦਿਓ।
ਹੂੰ
ਠੀਕ ਹੈ ਜੀ। ਤੇ ਇਸ ਤਰ੍ਹਾਂ ਥੋੜ੍ਹਾ ਹੁੰਦਾ।
ਹੂੰ
ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਹਰ ਜ਼ਖਮੀ ਮੱਥਾ ਝੁਕਦਾ ਨਹੀਂ ਹੁੰਦਾ।
ਹੂੰ
ਬਹੁਤ ਕੁਛ ਪੰਥ ਨੇ ਦੇਖਿਆ, ਬਹੁਤ ਕੁਛ ਸਾਡੇ ਪਰਿਵਾਰ ਨੇ ਪਿੰਡੇ ਤੇ ਹੰਢਾਇਆ। ਕਦੇ ਵੀ ਕੋਈ ਆਪਣੇ ਭਰਾ ਦੀ, ਆਪਣੀ ਭੈਣ ਦੀ, ਆਪਣੇ ਬਾਪ ਦੀ ਜ਼ਿੰਮੇਵਾਰੀ ਨਹੀਂ ਲੈਂਦਾ।
ਹੂੰ
ਮੈਂ Palwinder Singh Talwara ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਜ਼ਿੰਮੇਵਾਰੀ ਲੈਂਦਾ ਕਿ ਚਾਰ ਪੁਸ਼ਤਾਂ 'ਚ ਮੇਰੇ ਬਾਬਾ ਜੀ, ਮੇਰੇ ਫਾਦਰ ਸਾਹਿਬ, ਅਸੀਂ ਔਰ ਸਾਡੇ ਬੱਚਿਆਂ ਨੇ ਸੂਈ ਦੇ ਨੱਕੇ ਜਿੰਨਾ ਕਦੇ ਪੰਥ ਦਾ, ਪੰਜਾਬ ਦਾ ਵਿਰੋਧ ਕੀਤਾ ਹੋਵੇ, ਅਸੀਂ ਭੁਗਤਣ ਨੂੰ ਤਿਆਰ ਹਾਂ। ਅਕਾਲ ਤਖਤ ਸਾਹਿਬ ਤੇ ਜਾ ਕੇ ਭੁਗਤਣ ਨੂੰ ਤਿਆਰ ਹਾਂ। ਜੋ ਸਿੱਖ ਸੰਗਤ ਸਜ਼ਾ ਲਾਊਗੀ ਉਹ ਭੁਗਤਣ ਨੂੰ ਤਿਆਰ ਹਾਂ। ਸੂਈ ਦੇ ਨੱਕੇ ਜਿੰਨਾ ਵੀ ਕੋਈ ਕਸੂਰ ਹੋਵੇ ਪਰ ਅੱਜ ਸਾਨੂੰ ਡਰਾਇਆ ਜਾ ਰਿਹਾ ਯਾਰ, ਉਹਨਾਂ ਬੰਦਿਆਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ
4-5 ਬੰਦਿਆਂ ਨੂੰ ਹਿੱਟ ਕੀਤਾ ਹੋਇਆ ਕਿ ਆਹ ਬੰਦੇ, ਇਹਨਾਂ ਨੂੰ ਬੰਦੇ ਬਣਾਓ। ਇਸ ਕਰਕੇ ਆਉਣ ਵਾਲਾ ਸਮਾਂ।
Talwara ਸਾਹਿਬ, ਤੁਹਾਡੇ ਤੋਂ ਹੁਣ ਇਹ ਸਵਾਲ ਉਸ ਤਰ੍ਹਾਂ ਉਸ ਤਰੀਕੇ ਨਾਲ ਹੋਣਗੇ, ਕਿਤੇ ਸਿਕਿਉਰਿਟੀਆਂ ਲੈਣ ਦੇ ਲਈ ਇਦਾਂ ਦੇ ਬਿਆਨ ਤਾਂ ਨਹੀਂ ਆਉਂਦੇ? ਕਿਉਂਕਿ ਸ਼ਿਵ ਸੈਨਾ ਵਾਲਿਆਂ ਤੇ ਅਕਸਰ ਇਹ ਸਵਾਲ ਚੁੱਕੇ ਜਾਂਦੇ ਨੇ ਕਿ ਉਹ ਜਾਣ ਬੁੱਝ ਕੇ ਖਾਲਿਸਤਾਨੀਆਂ ਦੇ ਖਿਲਾਫ ਬੋਲਦੇ ਨੇ, ਉਸ ਤੋਂ ਸਿਕਿਉਰਿਟੀਆਂ ਮਿਲਦੀਆਂ ਨੇ, ਉਹ ਇਸ ਤਰ੍ਹਾਂ ਦਾ ਇੱਕ ਪ੍ਰੋਪੇਗੈਂਡਾ ਰਚਿਆ ਜਾਂਦਾ। ਇਹ ਸਵਾਲ ਹੁਣ Palwinder Singh ਤਲਵਾੜੇ ਤੋਂ ਹੋਣਗੇ।
ਮੈਂ ਕਿਹਦੇ ਖਿਲਾਫ ਬੋਲਦਾ ਜੀ? ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ। ਮੈਂ ਤਾਂ ਪੰਜਾਬ ਦੀ ਔਰ ਪੰਥ ਦੀ ਗੱਲ ਕਰਦਾ। ਕਦੇ ਕਿਸੇ ਨੂੰ ਸਿਕਿਉਰਿਟੀ ਨੂੰ ਕਿਹਾ ਹੋਵੇ? ਜੇ ਹੁਣ ਤੁਹਾਨੂੰ ਘਰ ਬੈਠਿਆਂ ਨੂੰ ਬੰਦੇ ਮਾਰਨ ਆਉਣਗੇ, ਫਿਰ ਅਸੀਂ ਕੀ ਕਰਾਂਗੇ ਜੀ? ਫਿਰ ਬੰਦਾ ਹੋਰ ਕੀ ਕਰੂਗਾ? ਮੈਂ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿਣ ਨੂੰ ਤਿਆਰ ਹਾਂ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕੀਤੀਆਂ ਨੇ। ਮੈਂ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਅਰਦਾਸ ਕਰਾ ਕੇ ਗੱਲਾਂ ਕਹਿਣ ਨੂੰ ਤਿਆਰ ਹਾਂ। ਇਸ ਤਰ੍ਹਾਂ ਨਹੀਂ ਲੜਾਈਆਂ ਲੜੀਆਂ ਜਾਣੀਆਂ ਪੰਜਾਬ ਦੀਆਂ। ਆਪਾਂ ਨਿੱਜ ਦੀ ਲੜਾਈ ਨਹੀਂ ਲੜ ਰਹੇ, ਪੰਜਾਬ ਦੀ ਔਰ ਪੰਥ ਦੀ ਗੱਲ ਕਰਦੇ ਹਾਂ, ਸੰਤ ਜਰਨੈਲ ਸਿੰਘ ਉਹਨਾਂ ਦੀ ਗੱਲ ਕਰਦੇ ਹਾਂ। ਤੇ ਫੇਰ ਜਦੋਂ ਕੋਈ ਗੱਲ ਹੋਊਗੀ, ਫੇਰ ਕਹਿਣਗੇ ਜੀ ਭਰਾ ਮਾਰੂ ਜੰਗ ਹੋ ਗਈ। ਫੇਰ ਕਹਿਣਗੇ ਇਹਨਾਂ ਨੂੰ ਤਾਂ ਜੀ ਸਟੇਟ ਨੇ ਰੱਖਿਆ ਹੋਇਆ। ਜੇ ਤੁਸੀਂ ਬੰਦੇ ਨੂੰ ਮਾਰਨੇ ਆ ਗਏ, ਫਿਰ ਬੰਦਾ ਆਪਣੀ ਹਿਫਾਜ਼ਤ ਕਰੂਗਾ ਨਹੀਂ? ਫਿਰ ਤਾਂ ਅਸੀਂ ਦਸਮ ਪਾਤਸ਼ਾਹ ਦੇ ਪੁੱਤਰ ਨਾ ਹੋਏ ਯਾਰ। deep sidhu ਦੀ ਆ ਕੱਲ੍ਹ ਕਿਸੇ ਆਪਣੇ ਪ੍ਰਚਾਰਕ ਹੈਗਾ, ਉਹਨੇ ਕਿਹਾ ਕਿ ਚੜ੍ਹ ਕੇ ਆਏ ਨੂੰ ਤੇਗ ਤੇ ਚੱਲ ਕੇ ਆਏ ਨੂੰ ਦੇਗ। ਜੇ ਕੋਈ ਸਾਡੇ ਪ੍ਰਤੀ ਮਸਲਾ ਹੈ, ਮੇਰੇ ਪ੍ਰਤੀ ਮਸਲਾ ਹੈ, ਬੈਠ ਕੇ ਗੱਲ ਕਰ ਲੈਣ। ਸੂਈ ਦੇ ਨੱਕੇ ਜਿੰਨਾ ਵੀ ਮੈਂ ਕਹਿੰਦਾ ਕਸੂਰ ਸਾਡੀਆਂ ਚਾਰ ਪੁਸ਼ਤਾਂ ਦਾ, ਕਦੇ ਅਸੀਂ ਪੰਥ ਵਿਰੋਧੀ, ਕਦੇ ਪੰਜਾਬ ਵਿਰੋਧੀ ਕੋਈ ਗੱਲ ਕੀਤੀ ਹੋਈ ਹੈ, ਸੂਈ ਦੇ ਨੱਕੇ ਜਿੰਨੇ ਵੀ ਸਿਰ ਲਾ ਦਿਓ ਮੇਰਾ ਸਿਰ। ਇਸ ਵਾਸਤੇ ਜਿਹੜਾ ਆਉਣ ਵਾਲਾ ਸਮਾਂ, ਸਾਰੀ ਪੰਥ ਨੂੰ ਮੈਂ ਨਿੱਜੀ ਤੌਰ ਤੇ ਬੇਨਤੀ ਕਰਦਾ ਕਿ ਭਰਾ ਮਾਰੂ ਜੰਗ ਚ ਆਪਾਂ ਨਾ ਪਈਏ। ਇਹਦੇ 'ਚ ਕੁਝ ਨਹੀਂ ਹੈਗਾ ਕੱਢਣ ਨੂੰ, ਬਹੁਤ ਨੁਕਸਾਨ ਹੋ ਗਿਆ ਪੰਥ ਦਾ ਪਹਿਲਾਂ। ਇਸ ਵਾਸਤੇ ਇੰਡੀਅਨ ਸਟੇਟ ਆਪਦੇ ਹਿਸਾਬ ਨਾਲ ਬੰਦਿਆਂ ਨੂੰ ਚਲਾਈ ਚਲੂਈ ਜਾਂਦੀ ਹੈ, ਜਿਵੇਂ ਉਹ ਨਚਾਉਂਦੀ ਆ ਅਗਲੇ ਨੱਚੀ ਜਾਂਦੇ ਨੇ। ਚੋ ਇਹ ਬਹੁਤ ਆ ਯਾਰ ਕਈ ਬੰਦਿਆਂ ਨੂੰ ਇਹਨਾਂ ਚੀਜ਼ਾਂ ਦਾ ਕਿ ਖਨੀ ਕਿੰਨੀ ਕੁ ਪਾਵਰ ਹੋ ਗਈ। ਪਾਵਰ ਖਾਲਸੇ ਦੇ ਕੋਲ ਦਸਮ ਪਾਤਸ਼ਾਹ ਦੀ ਹੋਣੀ ਚਾਹੀਦੀ ਆ। ਜੇ ਪੰਥ ਮਜ਼ਬੂਤ ਆ ਤਾਂ ਆਪਾਂ ਸਾਰੇ ਮਜ਼ਬੂਤ ਆ। ਜੇ ਇਕੱਲਾ ਕੋਈ ਬੰਦਾ ਮਜ਼ਬੂਤ ਆ, ਫਿਰ ਪੰਥ ਮਜ਼ਬੂਤ ਨਹੀਂ ਹੋ ਸਕਦਾ। ਜਦ ਪੰਥ ਮਜ਼ਬੂਤ ਆ, ਫਿਰ ਸਾਰੇ ਮਜ਼ਬੂਤ ਆ। ਇਸ ਵਾਸਤੇ ਇਹ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਪੰਜਾਬ ਦੀ ਔਰ ਪੰਥ ਦੀ ਗੱਲ ਕਰਨੀ ਚਾਹੀਦੀ ਆ। ਡਰਦਾ ਨਹੀਂ ਕੋਈ ਹੁੰਦਾ ਕਿਸੇ ਤੋਂ, ਐਵੇਂ ਵਹਿਮ ਹੈ, ਹਨਾ? ਜੇ ਡਰਨ ਵਾਲੀ ਕੋਈ ਗੱਲ ਹੁੰਦੀ, ਸਾਡਾ ਪਰਿਵਾਰ ਉਸ ਵੇਲੇ ਪੰਥ ਨਾਲ ਖੜਿਆ ਸੀ।
ਜਦ ਪੰਥ ਦਾ, ਸੰਤ ਜਰਨੈਲ ਸਿੰਘ ਉਹਨਾਂ ਦੇ ਸੰਘਰਸ਼ ਦਾ ਕੋਈ ਨਾਮ ਨਹੀਂ ਸੀ ਲੈਂਦਾ, ਨਾਮ ਵੀ ਪੁੱਛ ਸਕਦੇ ਹੋ। ਸਾਰੇ ਖਾੜਕੂ ਸਿੰਘ ਜਿਹੜੇ ਮੁੰਡੇ ਜਿਉਂਦੇ ਨੇ, ਜਿਹੜੇ ਜੇਲ੍ਹਾਂ 'ਚ ਨੇ, ਉਹਨਾਂ ਨੂੰ ਪੁੱਛ ਸਕਦੇ ਹੋ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੁੱਛ ਸਕਦੇ ਹੋ ਕਿ ਕਦੇ ਪੰਥ ਦੀ ਜਾਂ ਕਦੇ ਪੰਜਾਬ ਦੀ ਵਿਰੋਧਤਾ ਵੀ ਸੂਈ ਦੇ ਨੱਕੇ ਜਿੰਨੀ ਵੀ ਕੀਤੀ ਹੋਵੇ। ਇਸ ਵਾਸਤੇ ਸਾਰੀ ਜਿਹੜੀ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਕਾਫੀ ਕੁਝ ਬਾਹਰ ਨਿਕਲ ਕੇ ਆਊਗਾ। ਮੂਹਰੇ ਕੁਝ ਹੋਰ ਚੱਲ ਰਿਹਾ ਤੇ ਪਰਦੇ ਦੇ ਪਿੱਛੇ ਕੁਝ ਹੋਰੇ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖਾਂ ਦੀ, ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਕੀਤਾ ਜਾਊਗਾ। ਇਹਦੇ 'ਚ ਮੈਂ ਹੀ ਨਹੀਂ, ਹੋਰ ਵੀ 4-5 ਵੱਡੇ ਲੀਡਰ ਪੰਜਾਬ ਦੇ ਹੈਗੇ ਨੇ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਲਾਤ ਬਣ ਰਹੇ ਨੇ, ਜਿਸ ਤਰ੍ਹਾਂ ਕਿ ਨਾਲ ਪਲਵਿੰਦਰ Talwara ਹੋਣਾਂ ਨੂੰ ਸਿਕਿਉਰਿਟੀ ਮਿਲਦੀ ਹੈ, ਇਸ ਤੋਂ ਬਾਅਦ ਬਹੁਤ ਸਾਰੇ ਸਵਾਲ ਸੀ ਕਿ ਆਖਰਕਾਰ ਸਿਕਿਉਰਿਟੀ ਕਿਉਂ ਮਿਲੀ, ਸਿਕਿਉਰਿਟੀ ਮਿਲਣ ਦੇ ਪਿੱਛੇ ਕਾਰਨ ਕੀ ਹੈ, ਕਿਉਂਕਿ ਸੁਰੱਖਿਆ ਏਜੰਸੀਆਂ ਬਿਨਾਂ ਮਤਲਬ ਕਿਸੇ ਨੂੰ ਸਿਕਿਉਰਿਟੀ ਨਹੀਂ ਦਿੰਦੀਆਂ। ਸੁਰੱਖਿਆ ਏਜੰਸੀਆਂ ਦੇ ਬਹੁਤ ਵੱਡੇ ਐਨਾਲਾਈਸ ਹੁੰਦੇ ਨੇ, ਜਿਸ ਤੋਂ ਬਾਅਦ ਐਨਾਲਾਈਸਾਂ ਤੋਂ ਬਾਅਦ ਹੀ ਸਿਕਿਉਰਿਟੀ ਜਿਹੜੀ ਹੈ ਪ੍ਰੋਵਾਈਡ ਕਰਾਈ ਜਾਂਦੀ ਹੈ। ਪਰ ਜੇਕਰ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸੁਪਾਰੀਆਂ ਦੇਣ ਦਾ ਦੌਰ ਸ਼ੁਰੂ ਹੋ ਗਿਆ ਤਾਂ ਕਿਤੇ ਨਾ ਕਿਤੇ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਦੇ ਉੱਤੇ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ।